ਦਿਲ ਦੂਰ ਨਾ ਹੋਣ। ਮਕਾਨ ਦੀ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਸਾਡੇ ਨਾਲ ਪਿਆਰ ਕਰੋਗੇ ਨਾ, ਅਸੀਂ ਹਮੇਸ਼ਾ ਤੁਹਾਡੇ ਕੋਲ ਆ। ਉਹ ਕਿਹੜਾ ਦੂਰ ਆ, ਇੱਥੋਂ ਨਿਕਲੋ ਤੇ ਉੱਥੇ ਵੜ ਜਾਓ, ਸਾਹਮਣੇ ਤੇ ਹੈਗਾ ਹੈ।
ਹਲੋ, ਚਾਬੀ ਅੰਦਰ ਆ, ਫੜ ਚਾਬੀ। ਮੈਨੂੰ ਕੁਛ ਨਹੀਂ ਚਾਹੀਦਾ, ਚਾਬੀ ਚੂਬੀ ਛਾਪੋ। ਮੈਨੂੰ ਕੋਈ ਚੀਜ਼ ਤੇ ਮੈਨੂੰ ਤੁਸੀਂ ਚਾਹੀਦੇ ਜੇ, ਸਾਰੇ ਰਲ ਕੇ ਰਹੋ ਬਸ, ਹੋਰ ਕੁਛ ਨਹੀਂ ਚਾਹੀਦਾ ਮੈਨੂੰ।
ਸੰਭੋ।
ਸੋਚੋ, ਸਾਨੂੰ ਦੋਵਾਂ ਮਾਵਾਂ ਧੀਆਂ ਨੂੰ ਤੁਸੀਂ ਛੱਡ ਕੇ ਚੱਲ ਚਲੇ ਜੇ, ਕੀ ਸੋਚ ਕੇ ਚੱਲੇ ਜੇ? ਨਹੀਂ ਸੋਚ, ਅਜੇ ਵੀ ਟਾਈਮ ਹੈਗਾ ਪੁੱਤ, ਸਾਂਭ ਲਾ ਵੇਲਾ, ਸਾਂਭ ਲਾ ਆਪਣੇ ਪਿਓ ਦੀ ਇੱਜ਼ਤ, ਸਾਂਭ ਲਾ ਆਪਣੇ ਘਰ ਇੱਜ਼ਤ, ਸਾਂਭ ਲਾ ਪੁੱਤ, ਅਜੇ ਵੀ ਸਾਂਭ ਲਾ।
ਉਹ ਨਹੀਂ
ਮਾਂ ਵੀ ਸਾਂਭ ਲਾ, ਭੈਣ ਆਈ ਉਹ ਬਗਾਨੀ, ਉਹਨੂੰ ਵੀ ਤੋਰਨਾ ਪੁੱਤ।
ਮੇਰੀ ਗੱਲ ਸੁਣੋ ਮੰਮੀ, ਪਿਓ ਦੀ ਇੱਜ਼ਤ ਸਾਂਭ ਲਈ ਤੇ ਤੁਹਾਨੂੰ ਮੈਂ ਕਹਿਣ ਦਿਆ ਉਦੋਂ ਦਾ। ਚਲੋ ਵਧੀਆ ਡਿਸੀਜਨ ਲੈ ਲਿਆ ਤੁਸੀਂ, ਚਾਬੀ ਦਿੱਤੀ ਹੈ। ਅਸੀਂ ਘਰ ਦੇ ਘਰ ਵਿੱਚ ਰਵਾਂਗੇ, ਕਿਰਾਏ ਤੇ ਰਵਾਂਗੇ ਤਾਂ ਚੰਗਾ ਲੱਗਦਾ ਹੈ ਤੁਹਾਨੂੰ? ਤੁਸੀਂ ਚੰਗਾ ਸੋਚ ਲਿਆ ਸਾਡੇ ਲਈ।
ਮੰਮੀ, ਨਾਲੇ ਉਹ ਮਕਾਨ ਸਾਫ਼ ਸੁਥਰਾ ਰਹੂਗਾ, ਨਾਲੇ ਕੋਈ ਉਹਦੇ 'ਚ ਵਸੂਗਾ ਨਾ ਤੇ ਰੌਣਕ ਲੱਗੀ ਰਹੂਗੀ।
ਨਾਲੇ ਉਹ ਕਿਤੇ ਬਗਾਨਾ ਘਰ ਹੈ, ਆਪਣੇ ਘਰ ਆ।
ਸਾਡਾ ਆਪਣਾ ਹੀ ਤੇ ਘਰ ਆ, ਅਸੀਂ ਕਿਹੜਾ ਕਿਸੇ ਦੇ ਘਰ 'ਚ ਚੱਲੇ ਆ ਮੰਮੀ। ਨਾਲੇ ਮੈਂ ਤੁਹਾਨੂੰ ਦੋਵਾਂ ਜਾਣੀਆਂ ਨੂੰ ਕਿਹਾ ਆ ਕਿ ਤੁਹਾਡੇ ਵਾਸਤੇ ਉਹ ਬੂਹੇ ਸਦਾ ਖੁੱਲੇ ਆ, ਤੁਸੀਂ ਦਿਨ ਆਓ, ਤੁਸੀਂ ਰਾਤ ਆਓ, ਮੈਂ ਤੁਹਾਨੂੰ ਕਦੀ ਕੁਛ ਨਹੀਂ ਕਵਾਂਗੀ। ਤੁਹਾਡੀ ਪੂਰੀ ਆਓ ਭਗਤ ਹੋਏਗੀ ਮੰਮੀ।
ਤੁਸੀਂ ਇਸ ਤਰ੍ਹਾਂ ਛੱਡ ਕੇ ਚੱਲੇ ਜੇ, ਮੇਰਾ ਦਿਲ ਚੂਰ ਚੂਰ ਹੋ ਗਿਆ ਵਾ, ਮੈਂ ਕਿਹਨੂੰ ਕੀ ਕਹੂੰਗੀ? ਏਦਾਂ ਮੈਂ ਸਦੋਵਾਂ ਨੂੰ ਇਕੱਠਿਆਂ ਵੀ ਨਹੀਂ, ਹੁਣ ਮੈਂ ਵੱਖਰੇ ਵੱਖਰੇ ਵੇਖੂੰਗੀ। ਇਹ ਮੇਰੇ ਮੂੰਹ ਵੱਲ ਵੇਖੇਗੀ, ਮੈਂ ਇਹਦੇ ਮੂੰਹ ਵੱਲ ਵੇਖੂੰਗੀ। ਮੈਂ ਕਿੱਥੋਂ ਲੱਭੂੰਗੀ ਤੁਹਾਨੂੰ?
ਉਹ ਮੰਮੀ ਦੇ ਲੈ ਛੱਡ, ਇਹ ਸਾਰਾ ਸਮਾਨ ਨਹੀਂ ਲੈ ਚੱਲੇ ਇੱਥੇ, ਲੋੜੀਂਦਾ ਸਮਾਨ ਖੜ ਲੱਗੇ ਆ, ਥੋੜੇ ਦਿਨ ਲਈ ਚੱਲੇ ਨਾਲੇ।
ਮੰਮੀ, ਅਸੀਂ ਦੋ ਚਾਰ ਚੀਜ਼ਾਂ ਖੜਾਂਗੇ ਜਿਹੜੀਆਂ ਜ਼ਰੂਰੀ ਜ਼ਰੂਰੀ, ਸਾਰਾ ਸਾਡਾ ਸਮਾਨ ਇੱਥੇ ਹੀ ਪਿਆ ਵਾ, ਤੁਸੀਂ ਨਾ ਟੈਨਸ਼ਨ ਲਓ।
ਇੱਥੇ ਹੀ ਆ।
ਤੇ ਤੁਸੀਂ ਵੀ ਇੱਥੇ ਰਹਿ ਜਾਓ, ਕੀ ਹੈ ਤੁਹਾਨੂੰ ਇੱਥੇ ਰਹਿਣ?
ਮੰਮੀ, ਇੱਥੇ ਫਿਰ ਕਲੇਸ਼ ਹੁੰਦਾ, ਕੀ ਕਰੀਏ ਦੱਸੋ? ਇੱਥੇ ਕਲੇਸ਼ ਹੁੰਦਾ ਵਾ, ਅਸੀਂ ਤਾਂ ਚੱਲੇ ਆ ਸਾਹਮਣੇ।
ਪੁੱਤ, ਜੋ ਉਹ ਮੇਰੀ ਨੂੰਹ ਆ ਨਾ, ਤੇ ਤੂੰ ਵੀ ਮੇਰੀ ਨੂੰਹ। ਮੈਂ ਤੇ ਲਾਡਾਂ ਨਾਲ ਵਿਆਹੀ ਸੀ, ਸਾਰਿਆਂ ਨੂੰ ਲਾਡਾਂ ਨਾਲ ਵਿਆਹ ਕੇ ਲਿਆਈ ਤੁਹਾਨੂੰ ਦੋਵਾਂ ਨਾਲ, ਚਾਅ ਮਲਾਵਾ ਨਾਲ ਲਿਆ ਕੇ ਲਈ। ਅੱਜ ਤੁਸੀਂ ਇਸ ਤਰ੍ਹਾਂ ਕਰਦੇ, ਮੈਨੂੰ ਚੰਗਾ ਨਹੀਂ ਲੱਗਣ ਡਿਆ। ਤੁਸੀਂ ਮੇਰੀਆਂ ਨੂੰਹਾਂ ਨਹੀਂ, ਮੇਰੀਆਂ ਧੀਆਂ ਸੀ। ਵੇਖ ਪੁੱਤ, ਤੁਸੀਂ ਅੱਡ ਤੇ ਹੋਣ ਲੱਗੇ ਜੇ, ਉਸ ਘਰ ਜਾਣ ਤੇ ਲੱਗੇ ਜੇ, ਮਗਰ ਮੇਰੇ ਘਰ ਦੀ ਗੱਲ ਕੋਈ ਬਾਹਰ ਨਾ ਨਿਕਲੇ ਪੁੱਤ, ਕਿਸੇ ਨੂੰ ਨਾ ਕਰਿਓ। ਜੇ ਤੁਸੀਂ ਕਿਤੇ ਗੱਲ ਕਰੀ ਨਾ, ਉਹਨਾਂ ਨੇ ਆਪਸ ਤੁਹਾਨੂੰ ਜੁੜਨ ਨਹੀਂ ਜੇ ਦੇਣਾ। ਉਹਦੇ ਨਾਲ ਕੁਛ ਕਰਨੀ ਆ, ਤੇਰੇ ਨਾਲ ਕੁਛ ਤੇ ਮੇਰੇ ਨਾਲ ਕੁਛ ਕਰਨੀ ਆ। ਉਹਨਾਂ ਨੇ ਆਪਸ ਸਾਨੂੰ ਮਿਲਣ ਨਹੀਂ ਦੇਣਾ। ਇਹ ਧਿਆਨ ਜ਼ਰੂਰ ਰੱਖਿਓ ਵੀ ਘਰ ਦੀ ਗੱਲ ਬਾਹਰ ਨਾ ਕੱਢਿਓ ਮੇਰੇ ਬੱਚਿਓ। ਠੀਕ ਹੈ ਰਣਜੀਤ? ਘਰ ਦੀ ਗੱਲ ਨਾ ਬਾਹਰ ਨਿਕਲੇ। ਇਸ ਤਰ੍ਹਾਂ ਲੋਕਾਂ ਨੂੰ ਲੱਗੇ ਵੀ ਵਿੱਚੋਂ ਇੱਕ ਵਾ ਇੱਕ, ਕੋਈ ਇਹਨਾਂ ਦੀ ਗੱਲ ਕਰ ਨਾ ਸਕਣ, ਸਾਨੂੰ ਵੱਖਰਿਆ ਨਾ ਕਰ ਸਕਣ। ਕਰਨ ਵਾਲੇ ਬੜਾ ਕੁਛ ਕਰਦੇ ਈ। ਉਹਨੇ ਵੇਖਣਾ ਵੀ ਤੇਰੇ ਨਾਲ ਵੇਖਾਂ ਬਣਦੀ, ਤੈਨੂੰ ਚੁਗਲੀ ਲਾ ਜਾਣੀ ਆ। ਮੈਂ ਇਕੱਲੀ ਆ, ਮੈਨੂੰ ਕੋ ਸਮਝਾ ਜਾਣਾ ਵਾ, ਦੂਜੀ ਨੂੰ ਕੋ ਸਮਝਾ ਜਾਣਾ ਵਾ। ਤੁਸੀਂ ਰਲ ਕੇ ਰਿਓ, ਤੁਸੀਂ ਨਹੀਂ ਛੱਡਣਾ। ਆਪਸ ਚ ਮਿਲਦੇ ਰਹਿਣਾ, ਵਰਤਦੇ ਰਹਿਣਾ, ਇੱਧਰ ਆਓ ਉੱਧਰ ਜਾਓ, ਦੁਨੀਆ ਨੂੰ ਪਤਾ ਹੀ ਨਾ ਲੱਗੇ ਕਿਸੇ ਗੱਲ ਦਾ ਵੀ ਕੀ ਗੱਲ ਹੈ ਤੇ ਕੀ ਨਹੀਂ। ਠੀਕ ਹੈ? ਧਿਆਨ ਰੱਖਿਓ ਮੇਰੇ ਬੱਚੇ। ਜਾਓ, ਜਿੱਦਾਂ ਤੁਹਾਡੀ ਮਰਜ਼ੀ ਹੈ ਕਰੋ।
ਮਗਰ ਭੁੱਲਣਾ ਨਹੀਂ, ਪਿੱਛਾ ਨਹੀਂ ਭੁੱਲਣਾ ਜੀ, ਆਪਣੇ ਘਰ ਆਉਂਦੇ ਜਾਂਦੇ ਰਹਿਣਾ। ਇਹ ਨਾ ਦੁਨੀਆ ਨੂੰ ਪਤਾ ਲੱਗਣ ਡਿਆ ਕਿ ਅਸੀਂ ਉਸ ਘਰ 'ਚ ਵੱਖਰੇ ਹੋ ਗਏ। ਵੱਖਰੇ ਨਹੀਂ ਕਹਿਣਾ, ਅਸੀਂ ਉਸ ਤਰ੍ਹਾਂ ਹੀ ਰਹਿਣ ਡਏ ਹਾਂ।
ਠੀਕ ਹੈ ਮੰਮੀ। ਚੱਲ ਸ਼ਮੀ, ਮੇਰੀ ਗੱਲ ਸੁਣ, ਮੈਂ ਨਾ ਆਟੋ ਵਾਲੇ ਨੂੰ ਮਨਾ ਕਰਾਵਾਂ, ਪਤਾ ਕੀ ਕੀ ਆ, ਆਪਾਂ ਘਰ ਦੀ ਇੱਕ ਸਫਾਈ ਕਰੀਏ ਫਿਰ।
ਨਹੀਂ ਪੁੱਤ, ਸਫਾਈ ਹੋਈ ਆ ਹੁਣੇ ਤੇ ਕਿਰਾਏਦਾਰ ਨਿਕਲ ਕੇ ਗਏ ਆ ਤੇ ਉਹ ਕੰਮ ਵਾਲੀ ਸਫਾਈ ਕਰ ਗਈ ਸੀ।
ਹਾਂ ਹਾਂ
ਦਸ ਦਿਨ ਤੇ ਹੋਏ ਆ, ਅਜੇ ਕਿਰਾਏਦਾਰ ਨਿਕਲ ਕੇ ਗਏ ਆ। ਉਹਨਾਂ ਨੇ ਤੇ ਘਰ ਡੱਬੀ ਵਾਂਗ ਰੱਖਿਆ ਸੀ ਰਣਜੀਤ, ਉੱਥੇ ਸਫਾਈ ਕਰਨ ਦੀ ਕੋਈ ਲੋੜ ਨਹੀਂ ਆ।
ਅੱਛਾ।
ਆਪਾਂ ਜ਼ਰੂਰੀ ਜ਼ਰੂਰੀ ਸਮਾਨ ਲੈ ਜਾਈਏ ਤੇ ਚੁੱਪ ਕਰਕੇ ਉੱਥੇ ਰੋਟੀ ਬਣਾਈਏ। ਸੌਦਾ ਮੈਂ ਤੁਹਾਨੂੰ ਲਿਖ ਦਿੰਨੀ ਆ ਤੇ ਤੁਸੀਂ ਸੌਦਾ ਲੈ ਆਓ ਜਾ ਕੇ, ਠੀਕ ਹੈ?
ਤੁਸੀਂ ਨਾ ਰਾਤ ਬਰਾਤੇ ਸਮਾਨ ਲੈ ਜਾਓ ਥੋੜਾ ਥੋੜਾ ਕਰਕੇ, ਮਤਲਬ ਦਾ ਖੜੋ, ਬਾਕੀ ਰਹਿਣ ਦੋ ਇੱਥੇ ਪਿਆ ਵੀ ਤੁਹਾਡਾ ਹੀ ਘਰ ਆ, ਉਹ ਵੀ ਤੁਹਾਡਾ ਹੀ ਆ। ਦੋਵੇਂ ਭਰਾ ਮਿਲ ਕੇ ਰਹੋ, ਸਲਾਹ ਨਾਲ ਕੰਮ ਕਰਿਓ ਪੁੱਤ।
ਠੀਕ ਹੈ,
ਦੁਨੀਆ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣ ਦੇਣਾ ਵੀ ਅਸੀਂ ਕਿ- ਪਿੱਛੋਂ ਕੀ ਆ ਤੇ ਬਾਹਰੋਂ ਕੀ ਆ। ਇਹ ਸੋਚ ਲਿਓ ਜਰਾ, ਇੰਨੀ ਕੁ ਇੱਜ਼ਤ ਰੱਖ ਲਿਓ ਮੇਰੀ।
ਠੀਕ ਹੈ ਮੰਮੀ।
ਚੱਲ ਰਾਧਾ, ਤੂੰ ਨਾ ਕੋਈ ਟੈਨਸ਼ਨ ਨਹੀਂ, ਤੇਰਾ ਇਹ ਵੀ ਘਰ ਆ ਤੇ ਤੇਰਾ ਉਹ ਵੀ ਘਰ ਆ, ਦੋਨੇ ਘਰ ਸਾਡੇ ਆਪਣੇ ਹੀ ਆ।
ਭਾਬੀ, ਮੈਨੂੰ ਬਿਲਕੁਲ ਅੱਛਾ ਨਹੀਂ ਲੱਗਣ ਦਾ ਤੁਸੀਂ ਚੱਲੇ ਹੋ।
ਤੇ ਚੱਲ ਆ, ਤੂੰ ਵੀ ਸਾਡੇ ਨਾਲ ਚੱਲ। ਆਪਾਂ ਕਿਹੜਾ ਕਹਿਣ ਆ ਕਿ ਤੂੰ ਇਸੇ ਭਾਬੀ ਕੋ ਰਹਿ, ਮੈਂ ਵੀ ਤੇ ਤੇਰੀ ਭਰਜਾਈ ਆ ਨਾ। ਚੱਲ ਆ, ਉੱਥੇ ਰੋਟੀ ਬਣਾਈਏ ਤੇ ਖਾਈਏ ਆਪਾਂ। ਚੱਲ ਤੁਰ, ਜਦੋਂ ਜੀ ਕਰੂਗਾ ਇੱਧਰ ਆ ਜੀ। ਚੱਲ ਨਾਲੇ ਸਾਡੇ ਨਾਲ ਥੋੜੀ ਸੈਟਿੰਗ ਕਰਾ ਕੰਮ ਦੀ, ਠੀਕ ਹੈ?
ਹਾਂ, ਚਲੋ ਕੋਈ।
ਚਲੋ ਫੜੋ ਰਣਜੀਤ, ਆਪਣੇ ਹੋਰ ਕਿਹੜੇ ਕੱਪੜੇ ਜ਼ਰੂਰੀ ਕੱਢਣੇ, ਕੱਢੋ।
ਹਾਂ ਚਲੋ ਫਿਰ।
ਥੋੜਾ ਲੈ ਕੇ ਜਾਇਓ, ਥੋੜਾ ਲੈ ਕੇ ਜਾਇਓ ਦੀਦੀ।
ਲੈ ਰਾਧਾ ਨਾਲ ਖੜਦੀ ਆ, ਸਾਹਮਣੇ ਤੇ ਹੈਗਾ, ਇਦਾਂ ਹੀ ਆਪਾਂ ਲੈ ਜਾਈਏ ਸਮਾਨ ਕਿ ਪਾ ਕੇ ਆਟੋ ਦੀ ਕੋਈ ਲੋੜ ਹੀ ਨਹੀਂ, ਸਾਹਮਣੇ ਤੇ ਘਰ ਆ ਹੁਣ।
ਗਲੀ ਇਹ ਵੇ ਤੇ ਇਹ ਘਰ ਕਿਹੜਾ ਸੀ?
ਪੁੱਤ ਆਪਾਂ ਚੱਲੇ ਤੇ ਹੈਗੇ ਆ, ਪਰ ਕੁੜੀ ਭੇਜ ਦੇਣਗੇ ਆਪਣੇ ਨਾਲ?
ਹਾਂਜੀ।
ਮੈਂ ਤੇਰੇ ਕਹਿਣ ਤੇ ਹੁਣ ਆਈ ਆਂ।
ਉਹ ਪਹਿਲਾਂ ਚੱਲੀਏ ਤੇ ਸਹੀ, ਗੱਲ ਤੇ ਬਹਿ ਕੇ ਹੀ ਹੋਏਗੀ।
ਆਹੋ, ਮੁੜ ਕੇ ਇਹ ਨਾ ਹੋਵੇ ਬੇਇੱਜ਼ਤੀ ਹੋਵੇ ਆਪਣੀ।
ਨਹੀਂ, ਪਹਿਲਾਂ ਗੱਲ ਤੇ ਕਰਾਂਗੇ, ਫੇਰ ਹੀ ਜਾਵਾਂਗੇ।
ਚਲੋ।
ਇਹੋ ਹੀ ਗਲੀ ਲੱਗਦੀ ਮੈਨੂੰ। ਆਓ ਚੱਲੀਏ, ਇੱਧਰ ਵੇਖ।
ਆਹ ਘਰ ਆ।
ਇਹੋ ਹੀ ਲੱਗਦਾ।
ਹੂੰ, ਚਲੋ।
ਆਓ ਦੇਖਦੇ ਹਾਂ, ਉੱਤਰ ਕੇ ਪੁੱਛਦੇ ਹਾਂ।
ਵੇ ਪੁੱਤ, ਜੇ ਉਹ ਗੁੱਸੇ ਨਾਲ ਬੋਲਣਗੇ ਤੇ ਤੂੰ ਨਹੀਂ ਵੱਧ ਘੱਟ ਬੋਲਣਾ, ਠੀਕ ਆ?
ਪਰ ਮਾਤਾ, ਹੁਣ ਪਹਿਲਾਂ ਗੱਲ ਤੇ ਜਾ ਕੇ ਕਰਾਂਗੇ ਨਾ, ਫਿਰ ਕੀ ਕਹਿੰਦੇ, ਫਿਰ ਵੇਖਾਂਗੇ ਨਾ।
ਹਾਂ, ਕੋਈ ਨਹੀਂ, ਆਪਾਂ ਆਪਣਾ ਘਰ ਵਸਾਉਣਾ ਨਾ।
ਨਹੀਂ, ਵਸਾਉਣਾ ਤੇ ਹੈਗਾ, ਇਸ ਕਰਕੇ ਤੁਹਾਡੇ ਨਾਲ ਤੁਹਾਨੂੰ ਲੈ ਕੇ ਆਇਆ।
ਹਾਂ, ਠੀਕ ਆ, ਹਾਂ।
ਆਇਆ ਬਾਜ਼ਾਰ ਤੇ ਚੱਲੀ ਆ, ਕਿੱਟੀ ਨੂੰ ਪੁੱਛ ਹੀ ਲਵਾਂ। ਨੀ ਕਿੱਟੀ, ਮੈਨੂੰ ਦੱਸ ਦੇ, ਕੋ ਬ੍ਰੈਡ ਬਰੂਡ ਲਿਆਉਣਾ ਵਾ ਤੇ ਨਾਲ ਜੈਮ ਵੀ ਲਿਆਉਣਾ ਵਾ। ਫੇਰ ਮੈਨੂੰ ਘੜੀ ਕੁ ਨੂੰ ਆਖੇਂਗੀ ਨਿਆਣੇ ਆਹ ਮੰਗਣ ਡਏ ਆ ਤੇ ਉਹ ਮੰਗਣ ਡਏ ਆ।
ਚੱਲ ਜਾ ਕੇ ਆਉਣੀ ਹੈ। ਆਹ ਕਿਹਦੀ ਗੱਡੀ ਜੀ ਆ? ਪਤਾ ਨੀ ਕਿਹਦਾ ਸਮਾਨ ਲੱਦਣ ਲੱਗੇ। ਉਹ ਗੱਲ, ਲੋਕੀ ਆਉਂਦੇ ਮਗਰੋਂ ਆ ਤੇ ਤੁਰ ਪਹਿਲਾਂ ਪੈਂਦੇ ਆ। ਮੈਨੂੰ ਲੱਗਦਾ ਵਾ ਇਹਨਾਂ ਦੀ ਨੂੰਹ ਲੜ ਲੁੜ ਗਈ ਹੋਣੀ ਆ, ਉਹ ਸਮਾਨ ਲੈ ਕੇ ਨਿਕਲਣ ਲੱਗੀ ਹੋਣੀ। ਲੈ ਆਏ, ਆਹ ਕਦੀ ਵੇਖੇ ਨੀ ਗੇ। ਆਏ ਹਾਏ, ਆਹ ਦੋ ਜਣੇ ਕਿਹੜੇ ਆ? ਕਦੀ ਵੇਖਿਆ ਨਹੀਂ। ਆ ਜਨਾਨੀ ਵੀ ਓਪਰੀ ਜਿਹੀ ਲੱਗਦੀ ਹੈ। ਅੱਛਾ, ਇਹ ਮੈਨੂੰ ਨਾ Shammi ਨੇ ਫੋਟੋ ਵਿਖਾਈ ਸੀ। ਇਹ ਉਹ ਰਾਧਾ ਜਿਹੜੀ ਉਹਦੀ ਸੱਸ ਸੀ। ਆਹ ਤੇ ਆ ਜਿਹੜਾ ਮੁੰਡਾ ਨਾਲ ਆ, ਇਹ ਰਾਧਾ ਦਾ ਘਰ ਵਾਲਾ ਹੋਣਾ। ਹਾਏ ਹਾਏ, ਨੀ ਲੱਭਣ ਲੱਗੀ ਤੇ ਕਿਤੇ ਸਵਾਦ ਦਾ ਲੱਭ ਲੈਣੀ। ਇਹ ਔਂਤਰਾ ਕੀ ਲੱਭ ਲਿਆ, ਕੋਹੜ ਕਿਰਲਾ ਜਿਹਾ, ਨਾ ਕਿਤੇ ਮੂੰਹ ਨਾ ਇਹਦਾ ਕਿਤੇ ਸਿਰ। ਜੇ ਨਿਕਲਣ ਲੱਗੀ ਹੱਥ ਸਵਾਦ ਦੇ ਨਾਲ ਨਿਕਲਦੀ, ਜੇ ਮੂੰਹ ਹੀ ਕਾਲਾ ਕਰਾਇਆ ਸੀ ਤੇ ਆਹ ਹਾਏ ਸਰਿਆ ਹੀ ਪਿਆ। ਉਹ ਗੱਲ ਹੋਈ ਨਾ, ਖੰਡ ਵਾਲੀ ਬੋਰੀ ਨੂੰ ਆਂਦੇ ਹੁੰਦੇ ਘੋਣ ਹੀ ਲੱਗ ਗਿਆ, ਉਹ ਗੱਲ ਹੋਈ ਇਹਦੀ। ਤੇ ਹੁਣ ਮੈਨੂੰ ਮੈਂ ਜਿਹਾ ਮਨਾਉਣ ਆਏ ਆ, ਰੁੱਸ ਕੇ ਜੋ ਆਈ ਸੀ, ਆਂਦੀ ਖਾਂਦਾ ਪੀਂਦਾ ਹੁਣ ਹਟ ਗਿਆ ਹੋਊਗਾ। ਮੈਨੂੰ ਤਾਂ ਲੱਗਦਾ ਨਹੀਂ, ਸ਼ਕਲੋਂ ਤਾਂ ਤਰਾਇਆ ਲੱਗਦਾ। ਹੁਣ ਮੈਂ ਕੀ ਆਖਾਂ ਇਹਨੂੰ? ਚੱਲ ਸਾਨੂੰ ਕੀ, ਜਾਣ ਦੇ।
ਮਾਰ ਲਾ ਹੁਣ ਬੈਲ, ਵੇਖੀ ਜਾਨਾ ਹੁਣ, ਬੈਲ ਮਾਰ। ਆ ਜਾ ਪੁੱਤ।
ਤੁਸੀਂ? ਸਤਿ ਸ਼੍ਰੀ ਅਕਾਲ ਮੰਮੀ।
ਹਾਂ ਪੁੱਤ, ਸਤਿ ਸ਼੍ਰੀ ਅਕਾਲ ਪੁੱਤ। ਪੈਰੀ ਹੱਥ ਨਹੀਂ ਲਾਏਂਗੀ? ਨਾਲੇ ਅੰਦਰ ਆਉਣ ਨੂੰ ਨਾ ਕਹੇਂਗੀ ਤੂੰ।
ਆ ਜਾਓ ਮੰਮੀ, ਆ ਜਾਓ, ਆ ਜਾਓ।
ਆ ਜਾ।
ਵੀ ਕੋਈ ਆਇਆ ਲੱਗਦਾ ਬਾਹਰ।
ਕੌਣ ਹੈ? ਪੁੱਛ
ਰਾਧਾ, ਰਾਧਾ, ਕੌਣ ਹੈ ਬਾਹਰ?
ਹਾਂਜੀ।
ਕੌਣ ਆਇਆ ਬਾਹਰ?
ਮੰਮੀ।
ਹਾਂ ਬੇਟਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ।
ਸਤਿ ਸ਼੍ਰੀ ਅਕਾਲ।
ਸੱਸ ਬੈਠ ਜਾ, ਬੈਠੋ। ਦਾਦਾ ਬੈਠ ਜਾ।
ਕੋਈ
ਮੈਂ ਬੁਲਾ ਕੇ ਲਿਆਵਾਂ ਮੰਮੀ ਇਹਨਾਂ ਨੂੰ?
ਆਹ ਪਾਣੀ ਲੈ ਕੇ ਆਣਾ।
ਲਿਆਉਂਦੀ।
ਮੰਮੀ, ਕੌਣ ਆਇਆ?
ਆ ਜਾ ਇੱਧਰ ਆ ਜਾ, ਬਹਿ ਜਾ।
ਇਹ ਕੀ ਕਰਨਾ ਹੈ ਹੁਣ ਇੱਥੇ?
ਕੋਈ ਨਹੀਂ, ਬਹਿ, ਕਰਦੇ ਆ ਗੱਲ।
ਪਾਣੀ ਪੀਣਾ?
ਰਾਧਾ, ਤੂੰ ਬੁਲਾਇਆ ਇਹਨਾਂ ਨੂੰ?
ਵੀਰੇ, ਮੈਨੂੰ ਤਾਂ ਪਤਾ ਨਹੀਂ ਹੈ, ਮੈਂ ਤਾਂ ਉਹਨਾਂ ਨੂੰ ਨਹੀਂ ਬੁਲਾਇਆ।
ਕੋਈ ਨਹੀਂ, ਬਸ ਕਰਦੇ ਆ ਗੱਲ, ਕਰਦੇ ਆ, ਕੋਈ ਗੱਲ ਨੀ।
ਬਹਿ ਕੇ ਗੱਲ ਕਰੋ ਨਾ ਪਹਿਲਾਂ। ਆ ਪੁੱਛੋ।
ਪੁੱਛੋ ਫਿਰ, ਚੁੱਪ ਕਰਕੇ ਬਹਿ ਗਏ, ਪੁੱਛੋ ਕਿੱਧਰ ਆਇਆ ਏ।
ਪੁੱਛ ਲੈਨੇ ਆ ਪੁੱਤ, ਕਾਹਲੇ ਕਿਉਂ ਪਿਆ ਵਾਂ? ਪੁੱਛ ਲੈਨੇ, ਪੁੱਛਣ ਵਾਸਤੇ ਹੀ ਆ ਨਾ ਬੈਠੇ ਆਪਾਂ।
ਕੋਈ ਨਹੀਂ ਬੇਟਾ, ਕਾਹਲੇ ਨਹੀਂ ਪਈਦਾ।
ਕਾਹਲਿਆਂ ਕਰਕੇ ਤਾਂ ਅੱਗੇ ਕੰਮ ਹੋਇਆ।
ਨਾ।
ਜੇ ਕਾਹਲੇ ਨਾ ਪੈਂਦੇ ਤੇ ਇਸ ਤਰ੍ਹਾਂ ਹੋਣਾ ਨਹੀਂ ਸੀ।
ਮੇਰੀ ਗੱਲ ਸੁਣੋ।
ਹਾਂ ਹਾਂ।
ਕੀ ਕਰਨਾ ਹੁਣ ਫਿਰ ਆਪਾਂ?
ਕਰਨਾ ਕੀ ਹੈ, ਚੱਲੀਏ। ਮੇਰੀ ਗੱਲ ਸੁਣ ਯਾਰ, ਆਹ ਪਤਾ ਨਹੀਂ ਕੌਣ ਆ, ਵਾ- ਅੰਦਰ ਵੜ ਗਏ ਆ, ਪਤਾ ਨੀ, ਆਵਾਜ਼ਾਂ ਨਹੀਂ ਆਉਂਦੀਆਂ ਅੰਦਰੋਂ।
ਪਤਾ ਨਹੀਂ ਕੌਣ ਆ।
ਵੇਖੀ ਮੜਾ ਜਿਹਾ।
ਚਲੋ, ਘਰ ਕੋਈ ਆਇਆ ਵੇਖਣਾ ਹੀ ਚਾਹੀਦਾ। ਮੁੜ ਕੇ ਫੇਰ ਮੰਮੀ ਨੇ ਕਹਿਣਾ ਵੀ ਆਪਣੇ ਮਸਤ ਰਹਿੰਦੇ ਦੋਵੇਂ ਜਾਣੇ।
ਆ ਵੇਖਦੇ ਆ। ਆਹੋ, ਆ ਗਿਆ।
ਮੰਮੀ, ਆ ਰਾਣੇ ਨੂੰ ਤੇ ਆਵਾਜ਼ ਮਾਰੋ, ਉਹਨੂੰ ਵੀ ਤੇ ਪਤਾ ਲੱਗੇ।
ਆ ਜਾਂਦਾ ਰਾਣੇ ਨੂੰ ਵੀ ਪਤਾ ਲਾ ਲਾ ਆ ਗਈ।
ਰਾਣੇ, ਉਹੀ ਤੇ ਮੈਂ ਪੁੱਛਣ ਡਿਆ।
ਇਹਨਾਂ ਨੂੰ ਕਿਹਨੇ ਬੁਲਾਇਆ?
ਪੁੱਤ ਬਹਿ ਜਾ।
ਨਹੀਂ, ਕੀ ਬਹਿ ਰਹੀ ਹੈ ਮਾਤਾ?
ਪੁੱਤ, ਬਹਿ ਕੇ ਗੱਲ ਕਰੀਦੀ ਆ।
ਨਹੀਂ, ਪਹਿਲਾਂ ਕੋਈ ਕਸਰ ਰਹਿ ਗਈ ਆ ਜਿਹੜੀ ਹੁਣ ਹੋਰ ਕੱਢਣੀ ਤੁਸੀਂ?
ਇੱਕ ਮੂਰਖ ਹੋ ਗਿਆ, ਸਾਰੇ ਨਹੀਂ ਮੂਰਖ ਹੋਈ ਜਾਈਦਾ। ਬਹਿ ਜਾ ਇੱਥੇ ਆਰਾਮ ਨਾਲ।
ਆਹੋ, ਅਸੀਂ ਮੂਰਖ ਆ ਨਾ।
ਅਸੀਂ ਕਿਉਂ ਮੂਰਖ ਆ ਪੁੱਤ? ਅਸੀਂ ਨਹੀਂ ਮੂਰਖ, ਅਸੀਂ ਅਕਲਦਾਰ ਆ ਜਿਹੜੇ ਉਹਨਾਂ ਨੂੰ ਬਾਹਰ ਨਹੀਂ ਦਿੱਤਾ ਵਾ ਇੱਥੇ, ਨਹੀਂ ਤਾਂ ਅਸੀਂ ਹੁੰਦੇ ਤੇ ਕੱਢ ਦਿੰਦੇ ਬਾਹਰ ਉਹਨਾਂ ਨੂੰ। ਬਹਿ ਆਰਾਮ ਨਾਲ ਤੂੰ, ਗੱਲ ਕਰਦੇ ਆ ਇਹਨਾਂ ਨਾਲ।
ਬਹਿ ਜਾ ਉੱਧਰ, ਭਾਜੀ ਲੱਗ ਬਹਿਣਾ ਮੈਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸੱਚੀ ਗੱਲ।
ਹਾਂ
ਕੀ ਚੱਕਰ ਆ, ਦੱਸੋ ਹੁਣ।
ਹਾਂਜੀ ਭੈਣ ਜੀ, ਦੱਸੋ ਹੁਣ ਤੁਸੀਂ ਇੱਥੋਂ ਤੱਕ ਨੌਬਤ ਕਿਸ ਤਰ੍ਹਾਂ ਆਈ ਔਰ ਕਿਉਂ ਆਈ?
ਇਹੋ ਤੇ।
ਭਾਜੀ, ਚੱਕਰ ਚੁੱਕਰ ਵਾਲੀ ਕੋਈ ਗੱਲ ਨਹੀਂ ਹੈ। ਰਾਧਾ, ਤੈਨੂੰ ਕਿੰਨੇ ਦਿਨ ਹੋ ਗਏ ਇੱਥੇ ਆਈ ਨੂੰ? ਤੂੰ ਨਿੱਕੀ ਨਿੱਕੀ ਗੱਲ ਤੇ ਤੂੰ ਘਰੋਂ ਲੜ ਕੇ ਆ ਜਾਂਦੀ ਐ, ਚੰਗਾ ਲੱਗਦਾ? ਤੂੰ ਆਪੇ ਦੱਸ।
ਆ ਨਿੱਕੀ ਜਿਹੀ ਗੱਲ ਹੈਗੀ ਆ।
ਆਪਣੀਆਂ ਗੱਲਾਂ ਨਾ ਆਪਸ 'ਚ ਰੱਖੀ ਦੀਆਂ ਵਾ। ਹਰ ਗੱਲ ਪੇਕੇ ਜਾ ਕੇ ਦੱਸਣੀਆਂ ਚੰਗੀਆਂ ਨਹੀਂ ਲੱਗਦੀਆਂ। ਹਰ ਗੱਲ ਤੇ ਆ ਕੇ ਪੇਕੇ ਆ ਕੇ ਬਹਿਣਾ ਚੰਗੀ ਗੱਲ ਨਹੀਂ ਹੁੰਦੀ।
ਸਿਰ ਤੋਂ ਪਾਣੀ ਨਾ ਤਾਂ ਹੋਇਆ ਵਾ ਤੇ ਮੈਂ ਤਾਈਓ ਇਸ ਘਰ 'ਚ ਆਈ ਆ, ਨਹੀਂ ਤੇ ਮੈਂ ਇੱਥੇ ਆਉਣ ਨਹੀਂ ਵਾਲੀ ਸੀ। ਆਹ ਗੱਲ ਤੁਹਾਨੂੰ ਵੀ ਪਤਾ ਵਾ।
ਨਾਲੇ ਸਾਨੂੰ ਤੇ ਇਹ ਹੋਰ ਹੀ ਕੁਛ ਦੱਸਦੀ ਆ। ਇਹ ਸਿਰ ਤੋਂ ਪਾਣੀ ਲੰਘ ਚੁੱਕਾ ਤਾਂ ਆਈ ਆ।
ਕੀ ਦੱਸਿਆ ਭਾਜੀ ਤੁਹਾਨੂੰ ਉਹਨਾਂ ਨੇ?
ਤੁਹਾਨੂੰ ਤੁਸੀਂ ਤੇ ਇੰਜ ਕਰਨ ਦੇ ਜਿਵੇਂ ਸਾਨੂੰ ਪਤਾ ਹੀ ਨਹੀਂ ਕੁਛ। ਤੁਹਾਨੂੰ ਸਭ ਕੁਛ ਪਤਾ ਵਾ। ਤੇਰਾ ਕੀ ਮਤਲਬ ਸੀ ਹੱਥ ਚੁੱਕਣ ਦਾ? ਹੈ, ਤੂੰ ਕੀ ਸਮਝਦਾ ਉਹਦੇ ਮਗਰ ਕੋਈ ਨਹੀਂਗਾ? ਉਹਦੇ ਮਗਰ ਦੋ ਭਰਾ ਬੈਠੇ ਆ।
ਆਹ ਦੇਖ ਲੈ ਰਾਧਾ, ਅੱਜ ਤੇਰੇ ਕਰਕੇ ਤੇਰੇ ਦੋ ਭਰਾ ਅੱਜ ਮੈਨੂੰ ਇਸ ਤਰ੍ਹਾਂ ਬੋਲੀ ਬੋਲਦੇ ਪਏ ਆ।
ਮੇਰੇ ਕਰਕੇ ਨਹੀਂ ਆ, ਤੁਹਾਡੀਆਂ ਕਰਤੂਤਾਂ ਪਿੱਛੇ ਮੇਰੇ ਭਰਾ ਇੱਦਾਂ ਬੋਲਣ ਦੇ ਆ। ਉਹਨਾਂ ਨੇ ਮੈਨੂੰ ਮਨਾ ਕੀਤਾ ਸੀ ਕਿ ਤੂੰ ਨਾ ਵਿਆਹ ਕਰਾ। ਚੰਗਾ ਹੁੰਦਾ ਮੈਂ ਉਦੋਂ ਇਹਨਾਂ ਦੀ ਗੱਲ ਮੰਨ ਲੈਂਦੀ ਨਾ, ਤੇ ਅੱਜ ਆ ਟਾਈਮ ਨਹੀਂ ਆਣਾ ਸੀਗਾ।
ਤੇ ਜਦ ਤੈਨੂੰ ਮੈਂ ਕਿਹਾ ਸੀ ਵੀ ਆਪਸ ਦੀ ਗੱਲ ਘਰ 'ਚ ਬਹਿ ਕੇ ਸੁਲਝਾਈ ਜਾ ਸਕਦੀ ਹੈ, ਤੂੰ ਮੇਰੇ ਨਾਲ ਗੱਲ ਕਰਦੀ, ਤੂੰ ਉੱਥੋਂ ਚੁੱਕ ਕੇ ਪੇਕੇ ਆ ਜਾਂਦੀ ਹੈ ਤੇ ਤੇਰੇ ਭਰਾਵਾਂ ਨੇ ਤੇ ਭੜਕਣਾ ਹੀ ਹੈ।
ਆਪਸ ਦੀ ਗੱਲ ਕਿਹੜੀ ਆ? ਗੱਲ ਤੇ ਦੱਸੋ ਨਾ, ਸਾਰੀ ਗੱਲ ਕਲੀਅਰ ਕਰੋ ਨਾ।
ਦੇਖੋ ਭੈਣ ਜੀ, ਮਾੜੀਆਂ ਮੋੜ ਗੱਲਾਂ ਹੁੰਦੀਆਂ ਰਹਿੰਦੀਆਂ ਘਰ ਦੇ ਵਿੱਚ।
ਤੈਨੂੰ ਮੇਰੇ ਤੋਂ ਪ੍ਰੋਬਲਮ।
ਵੇਖੋ ਭੈਣ ਜੀ, ਜੇ ਤੇ ਮੈਂ ਆਪ ਵੇਖ ਕੇ ਮੁੰਡਾ ਵਿਆਹ ਕੀਤਾ ਹੁੰਦਾ ਨਾ, ਤੇ ਮੈਂ ਇੰਨਾ ਟਾਈਮ ਨਹੀਂ ਵੇਖਣਾ। ਮੈਂ ਜਾ ਘਰ ਵੱਜਣਾ ਸੀ, ਦਸ ਮੱਤ ਦੇਣੀ ਸੀ ਮੈਂ। ਮੈਂ ਆ ਜਰਨਾ ਨਹੀਂ ਇਹਦੀਆਂ ਗੱਲਾਂ।
ਮਾੜੀਆਂ ਮੋੜ ਤੇ ਭੈਣ ਜੀ ਹੋ ਹੀ ਜਾਂਦੀਆਂ ਗੱਲਾਂ, ਕੋਈ ਐਡੀ ਗੱਲ ਨਹੀਂ ਹੈਗੀ।
ਉਹਦੀ ਜੁਰਤ ਕਿਸ ਤਰ੍ਹਾਂ ਪਈ ਹੱਥ ਚੁੱਕਣ ਦੀ? ਕਿਉਂ ਚੁੱਕਿਆ ਨੇ ਹੱਥ?
ਹਾਂ।
ਨਹੀਂ ਮਾਸੀ, ਚਲੋ।
ਨਹੀਂ, ਹੱਥ ਤੇ ਚੁੱਕਿਆ ਨਹੀਂ, ਮੇਰੇ ਸਾਹਮਣੇ ਤੇ ਕਦੀ ਚੁੱਕਿਆ ਨਹੀਂ ਹੈ ਰਾਧਾ।
ਨਹੀਂ ਮਾਸੀ ਜੀ, ਮਾੜੀਆਂ ਮੋਟੀਆਂ ਗੱਲਾਂ ਤੇ ਮੰਨੀਆਂ, ਜਿਹੜੀ ਮਾਰ ਕਟਾਈ ਹੈ ਨਾ, ਉਹ ਮਾੜੀ ਮੋਟੀ ਗੱਲ ਨਹੀਂ ਆ।
ਦੱਸੋ।
ਇਹ ਲਾਸਟ ਹੁੰਦੀ ਆ, ਮਾਰ ਕਟਾਈ ਲਾਸਟ ਹੁੰਦੀ ਆ।
ਨਹੀਂ ਬੇਟਾ, ਇਹੋ ਜਿਹੀ ਗੱਲ ਨਹੀਂ ਹੈਗੀ।
ਮੰਮੀ, ਹੁਣ ਤੁਸੀਂ ਵੀ ਆਹ ਸਭ ਕੁਝ ਕਹਿੰਦੇ ਹੋ? ਤੁਹਾਡੇ ਸਾਹਮਣੇ ਦੁਪਹਿਰ ਨੂੰ ਆ ਬੰਦਾ ਬੋਤਲ ਲੈ ਕੇ ਘਰ ਆ ਜਾਂਦਾ ਸੀ ਦਾਰੂ ਪੀਣ, ਤੁਹਾਨੂੰ ਆਹ ਗੱਲ ਪਤਾ ਵਾ।
ਬੇਟਾ, ਪਹਿਲਾਂ ਕਰਦਾ ਸੀ, ਹੁਣ ਤੇ ਠੀਕ ਆ, ਹੁਣ ਨਹੀਂ ਮੇਰਾ ਬੇਟਾ ਪੀਂਦਾ ਵੀ ਆ ਮਾਸਾ ਵੀ ਨਹੀਂ, ਕੋਈ ਨਸ਼ਾ ਨਹੀਂ ਕਰਦਾ, ਕੋਈ ਦਾਰੂ ਨਹੀਂ ਪੀਂਦਾ ਹੁਣ।
ਤੇ ਜਦੋਂ ਮੈਂ ਰੋਕਦੀ ਸੀ ਨਾ, ਆ ਹੁਣ ਦੀ ਗੱਲ ਮੈਂ ਪਹਿਲਾਂ ਦੀ ਗੱਲ ਕਰਨ ਦੀ ਆ। ਤੁਹਾਡੇ ਸਾਹਮਣੇ ਆ ਸਾਰੀਆਂ ਗੱਲਾਂ ਹੋਈਆਂ ਵਾ, ਤੁਸੀਂ ਵੀ ਉਦੋਂ ਕੁਝ ਨਹੀਂ ਕਹਿੰਦੇ ਸੀ। ਜੇ ਮੈਂ ਇਹਨਾਂ ਨੂੰ ਰੋਕਦੀ ਸੀ, ਬੋਲਦੀ ਸੀ, ਤੁਸੀਂ ਉੱਤੋਂ ਮੇਰੇ ਤੇ ਹੈਵੀ ਹੋ ਜਾਂਦੇ ਸੀ।
ਨਹੀਂ ਬੇਟਾ, ਤੁਸੀਂ ਇਹੋ ਜਿਹੀ ਗੱਲ ਨਾ ਕਰੋ, ਹੁਣ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਨਾ ਕਰੋ, ਕੋਈ ਇਹੋ ਜਿਹੀ ਗੱਲ ਨਹੀਂ।
ਰਾਧਾ, ਤੂੰ ਵੀ ਤੇ ਮਾਂ ਨੂੰ ਉੱਪਰ ਤੇ ਨੀਵਾਂ ਬੋਲਦੀ ਸੀ। ਆਪਣੀ ਗਲਤੀ ਵੀ ਤੇ ਮੰਨ ਨਾ ਘੱਟੋ ਘੱਟ। ਤੂੰ ਵੀ ਤਾਂ ਮਾਂ ਮੇਰੀ ਨੂੰ ਬੋਲਦੀ ਸੀ ਜਦੋਂ।
ਕਿਉਂ ਬੋਲਦੀ ਸੀ, ਆ ਵੀ ਤਾਂ ਦੱਸੋ। ਜਦ ਉਹ ਮੈਨੂੰ ਰੋਕਣਗੇ ਕਿ ਹਾਂ ਤੂੰ ਮੇਰੇ ਮੁੰਡੇ ਨੂੰ ਕੁਝ ਕਹਿ ਨਾ, ਤੇ ਮੈਂ ਤਾਂ ਉਹਨਾਂ ਨੂੰ ਬੋਲਣਾ ਹੀ ਸੀ। ਮੈਂ ਤੁਹਾਨੂੰ ਸਹੀ ਕੰਮ ਵਾਸਤੇ ਹੀ ਕਹਿੰਦੀ ਸੀ ਕਿ ਸ਼ਰਾਬ ਨਾ ਪੀਵੋ, ਨਸ਼ਾ ਨਾ ਕਰੋ, ਸਾਰਾ ਕੁਝ ਛੱਡ ਦੋ, ਪਰ ਤੁਸੀਂ ਮੇਰੀ ਇੱਕ ਗੱਲ ਨਹੀਂ ਸੁਣੀ।
ਚੱਲ ਛੱਡ, ਮੇਰੀ ਗੱਲ ਸੁਣ, ਘਰਾਂ 'ਚ ਗੱਲਾਂ ਬਥੇਰੀਆਂ ਹੁੰਦੀਆਂ। ਹੁਣ ਮੈਂ ਇਸੇ ਕਰਕੇ ਤੈਨੂੰ ਆਪ ਆਇਆ, ਮੈਂ ਤੇ ਮੰਮੀ ਤੈਨੂੰ ਲੈਣ ਆਏ ਆ।
ਅਸੀਂ ਤੈਨੂੰ ਲੈਣ ਆਏ ਆ ਆਪਣਾ ਘਰ।
ਹਾਰ ਕੇ ਤੁਸੀਂ ਮੈਨੂੰ ਮਾਰਨ ਕੁੱਟਣ ਲੱਗ ਗਏ, ਮੇਰੇ ਨੀਲ ਪਾ ਛੱਡੇ, ਤਾਂ ਮੈਂ ਆਪਣੇ ਪੇਕੇ ਆਈ ਆ।
ਭਾਜੀ, ਮੇਰੀ ਸੁਣੋ ਗੱਲ। ਤੁਹਾਨੂੰ ਕੀ ਲੱਗਾ ਕਿ ਇੱਕ ਕੁੜੀ ਨੇ ਜੇ ਤੁਹਾਡੇ ਨਾਲ ਆਪਣੇ ਆਪ ਵਿਆਹ ਕਰਾਇਆ ਆ ਤੇ ਉਹਦੇ ਨਾਲ ਤੁਸੀਂ ਜੋ ਮਰਜ਼ੀ ਕਰੋਗੇ, ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਉਹਦੇ ਨਾਲ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ? ਭਰਾ ਭਰਾ ਤੇ ਮਾਂ ਪਿਓ ਮਾਂ ਪਿਓ ਰਹਿੰਦਾ ਆ। ਇਹ ਥੋੜੇ ਸਾਲਾਂ ਵਾਸਤੇ ਅਣਬਣ ਹੁੰਦੀ ਹੈ ਰਿਸ਼ਤਿਆਂ 'ਚ, ਪਰ ਜੇ ਤੁਸੀਂ ਕਹੋ ਨਾ ਸਦਾ ਲਈ ਇਹ ਰਿਸ਼ਤੇ ਛੱਡੇ ਜਾਣ, ਇਦਾਂ ਨਹੀਂ ਹੁੰਦਾ ਭਾਜੀ। ਨੌਵਾਂ ਨਾਲੋਂ ਮਾਸ ਕਦੇ ਅੱਡ ਨਹੀਂ ਹੁੰਦਾ।
ਮੈਂ ਤੇ ਜੀ ਰਾਧਾ ਨੂੰ ਛੱਡਣ ਲਈ ਕਹਿ ਹੀ ਨਹੀਂ ਰਿਹਾ, ਮੈਂ ਤੇ ਮੈਂ ਤਾਂ ਖੁਦ ਉਹਨੂੰ ਲੈਣ ਆਇਆ ਇਸੇ ਕਰਕੇ।
ਬਾਜੀ, ਮੇਰੀ ਸੁਣੋ ਗੱਲ। ਇੱਕ ਬੰਦਾ ਜਨਾਨੀ ਤੇ ਜਦੋਂ ਹੱਥ ਚੁੱਕਦਾ ਆ ਨਾ, ਉਹ ਬੰਦਾ ਨਹੀਂ ਰਹਿੰਦਾ। ਜਨਾਨੀ ਤੇ ਹੱਥ ਚੁੱਕਣ ਦੀ ਕਿਹੜੀ ਗੱਲ ਆ? ਜਨਾਨੀ ਕੁੱਟ ਲਈ ਨਾ ਤੇ ਕੰਧ ਕੁੱਟ ਲਈ ਭਾਜੀ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੀ ਕੁੜੀ ਕਿੰਨਾ ਰੋਈ ਆ ਆਣ ਕੇ। ਤੁਹਾਡੇ ਮਨ 'ਚ ਇਹੋ ਹੀ ਮਾਂ ਮਾਂ ਪੁੱਤਾਂ ਦੇ ਕਿ ਭੱਜ ਕੇ ਆਈ ਆ।
ਨਹੀਂ ਸੰਮੀ, ਇਹੋ ਜਿਹੀ ਗੱਲ ਨਹੀਂ ਹੈਗੀ, ਮੇਰੇ ਪੁੱਤਰ ਨੇ ਕਦੀ ਹੱਥ ਨਹੀਂ ਚੁੱਕਿਆ,
ਮਾਸੀ ਜੀ, ਤੁਹਾਡੇ ਮਨ 'ਚ ਆਹੀ ਗੱਲ ਹੀ ਕਿ ਭੱਜ ਕੇ ਆਣ ਕੇ ਉਹਨੇ ਵਿਆਹ ਕਰਾਇਆ ਵਾ, ਇਹਦੇ ਪਿੱਛੇ ਕੋਈ ਹੈਗਾ ਹੀ ਨਹੀਂ ਆ, ਅਸੀਂ ਇਹਨੂੰ ਜਿੱਦਾਂ ਮਰਜ਼ੀ ਰੱਖੀਏ, ਪਰ ਭਰਾ ਜਿੰਦੇ ਬੈਠੇ ਨੇ।
ਨਹੀਂ ਚੁੱਕਿਆ।
ਆ ਕਿੰਨੇ ਦਿਨਾਂ ਦੀ ਕੁੜੀ ਘਰ ਆਣ ਕੇ ਬੈਠੀ ਆ, ਇੱਕ ਵਾਰੀ ਫੋਨ ਕੀਤਾ ਹੀ?
ਮੈਂ ਬੜੇ ਫੋਨ ਕੀਤੇ ਭਾਜੀ ਉਹਨਾਂ ਨੂੰ, ਪੁੱਛ ਸਕਦੇ ਹੋ, ਮੇਰਾ ਫੋਨ ਨਹੀਂ ਚੁੱਕਦੇ।
ਉਹ ਝੂਠ ਨਾ ਬੋਲ, ਉਹਦਾ ਫੋਨ ਮੇਰੇ ਕੋਲ ਹੀ ਸੀ।
ਤੁਸੀਂ ਰਾਧਾ ਨੂੰ ਪੁੱਛੋ।
ਲੱਗੀ ਸਮਝ? ਹਜੇ ਵੀ ਝੂਠ ਬੋਲੀ ਜਾਂਦਾ ਵਾ। ਪਹਿਲੀ ਗੱਲ ਤੇ ਸਾਨੂੰ ਤੇ ਤੂੰ ਪਸੰਦ ਹੀ ਨਹੀਂ। ਜੇ ਕਿਤੇ ਪਹਿਲਾਂ ਇੰਨੇ ਨਸ਼ੇ ਕਰਦਾ ਸੀ ਇਹ, ਇਹਨੂੰ ਆਪਾਂ ਮਨਾ ਵੀ ਕੀਤਾ ਸੀ, ਇਹਨੇ ਤਾਂ ਵੀ ਬਾਵਜੂਦ ਤੇਰੇ ਨਾਲ ਲਵ ਮੈਰਿਜ ਕਰਾ ਲਈ। ਤੈਨੂੰ ਆਪਾਂ ਇੰਨਾ ਲੱਭਿਆ, ਜੇ ਤੂੰ ਕਿਤੇ ਸਾਡੇ ਹੱਥੀ ਚੜ ਜਾਂਦਾ ਨਾ, ਤੇਰੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਸੀ।
ਆਹ ਤੇ ਨਾਲੇ ਯਾਰ ਮੇਰੀ ਗੱਲ ਸੁਣ, ਉਹਨੇ ਕੀ ਮਾੜਾ ਕੀਤਾ ਵਾ? ਸਾਰਾ ਪਰਿਵਾਰ ਛੱਡ ਕੇ ਉਹ ਤੇਰੇ ਨਾਲ ਗਈ ਆ, ਕਿ ਭਰੋਸੇ ਗਈ ਹੋਊਗਾ ਨਾ, ਤੇਰੇ ਨਾਲ ਕੋਈ ਮੋਹ ਹੋਊਗਾ ਤਾਂ ਤਾਂ ਹੀ ਗਈ ਆ ਨਾ।
ਤੇ ਭਾਜੀ, ਤੁਹਾਨੂੰ ਉਹਨਾਂ ਨੇ ਉਹ ਚੀਜ਼ਾਂ ਦੱਸੀਆਂ ਮੈਂ ਜੋ
ਉਹ ਦੱਸੀਆਂ ਉਹਨੇ ਸਾਰੀਆਂ ਦੱਸੀਆਂ ਵਾ, ਕੀ ਉਹਨੇ ਮਾੜਾ ਕੀਤਾ ਵਾ? ਇਹੋ ਕਿਹਾ ਨਾ ਵੀ ਨਸ਼ੇ ਛੱਡ ਦੇ।
ਤੇ ਮਾੜਾ ਉਹਨਾਂ ਨੇ ਮੈਂ ਕੀ ਕੀਤਾ ਦੱਸੋ ਨਾ। ਜਿਹੜੀ ਮੈਂ ਉਹਨਾਂ ਨਾਲ ਜਿਹੜੀ ਚੰਗੀਆਂ ਚੀਜ਼ਾਂ ਕੀ ਕੀਤੀਆਂ, ਉਹ ਤੇ ਉਹਨਾਂ ਨੇ ਇੱਕ ਵਾਰੀ ਨਹੀਂ ਦੱਸੀ ਤੁਹਾਨੂੰ।
ਬੇਟਾ, ਹੁਣ ਨਸ਼ਾ ਕਰਦਾ ਹੀ ਨਹੀਂ ਬੇਟਾ ਮੇਰਾ, ਹੁਣ ਨਹੀਂ ਕਰਦਾ,
ਬਸ ਤੁਸੀਂ ਪਰਦੇ ਨਾ ਪਾਓ ਤਾਂ ਚੰਗੀ ਗੱਲ ਆ, ਸਾਨੂੰ ਪਤਾ
ਰਾਧਾ, ਤੂੰ ਦੱਸਿਆ ਨਹੀਂ
ਨਹੀਂ ਕਰਦਾ।
ਵਾ ਸਾਰਾ।
ਇਹਨਾਂ ਨੂੰ ਵੀ ਤੁਸੀਂ ਕਿ ਆਪਣਾ ਵਿਆਹ ਤੇ ਕੀ ਕੋਈ ਚੰਗਾ ਕੀਤਾ? ਸਾਰੀਆਂ ਮੇਰੀਆਂ ਮਾੜੀਆਂ ਗੱਲਾਂ ਤੂੰ ਸਾਰੀਆਂ ਦੱਸੀਆਂ, ਚੰਗੀ ਤਾਂ ਮੇਰੀ ਕੋਈ ਗੱਲ ਨਹੀਂ ਦੱਸੀ।
ਉਹ ਤਾਂ ਜਦੋਂ ਮਾੜੀਆਂ ਹੋਣ ਨਾ ਤੇ ਮਾੜੀਆਂ ਹੀ ਦੱਸੀ ਦੀਆਂ, ਚੰਗੀ ਨਹੀਂ ਕੋਈ ਵੀ ਦੱਸਦਾ ਹੁੰਦਾ। ਪਹਿਲਾਂ ਮਾੜੀਆਂ ਹੀ ਵੇਖਣੀਆਂ ਆਪਾਂ।
ਮੰਮੀ ਜੀ, ਪਰ ਮੈਂ ਤੁਹਾਡੀ ਗੱਲ ਮੰਨ ਲਈ, ਮਾੜੀਆਂ ਗੱਲ ਤੁਸੀਂ ਵੇਖੀ, ਪਰ ਚੰਗੀਆਂ ਵੀ ਤੇ ਵੇਖੋ ਨਾ। ਜਿੰਨਾ ਮੈਨੂੰ ਮਾੜਾ ਇੱਥੇ ਬਣਾਇਆ ਜਾਂਦਾ ਪਿਆ, ਉਹਨਾਂ ਮੈਂ ਮਾੜਾ ਹੈਗਾ ਨਹੀਂ।
ਜੇ ਤੂੰ ਚੰਗੀਆਂ ਕਰਦਾ ਤੇ ਚੰਗੀਆਂ ਕਰਦਾ ਨਾ ਤਾਂ ਉਹ ਵੀ ਪਤਾ ਲੱਗ ਜਾਣੀਆਂ ਸੀ। ਤੂੰ ਚੰਗੀਆਂ ਕੀਤੀਆਂ ਹੀ ਨਹੀਂ, ਚੰਗੀਆਂ ਕੀਤੀਆਂ।
ਇਹ ਤਾਂ ਆਪਣੀ ਧੀ ਨੂੰ ਪੁੱਛੋ ਨਾ, ਇਹ ਉਹਨਾਂ ਨੂੰ ਪੁੱਛੋ ਤੁਸੀਂ।
ਉਹ ਮੈਂ ਪੁੱਛ ਲਿਆ ਵਾ, ਮੈਂ ਪੁੱਛ ਲਿਆ, ਮੈਂ ਬੰਦੇ ਵੇਖੇ ਆ, ਤੂੰ ਟੈਨਸ਼ਨ ਨਾ ਲਾ।
ਰਣਜੀਤ, ਜੇ ਹੁਣ ਤੁਸੀਂ ਰਾਧਾ ਨੂੰ ਭੇਜਣਾ ਹੈ ਨਾ ਤੇ ਇਹਨਾਂ ਕੋਲ ਸਟਾਂਪ ਪੇਪਰ ਤੇ ਸਾਈਨ ਕਰਾਓ। ਏਦਾਂ ਕੁੜੀ ਨਾ ਭੇਜਿਓ, ਇਹਨਾਂ ਦਾ ਕੀ ਪਤਾ ਕੁੜੀ ਨੂੰ ਲੈ ਕੇ ਜਾਣ ਤੇ ਦਸ ਦਿਨ ਬਾਅਦ ਫੇਰ ਉਹੀ ਕੁਝ ਕਰਨ।
ਹਾਂ, ਸਹੀ ਗੱਲ ਆ।
ਉਹ ਕੀ ਕਰੇਗੀ, ਕਿੱਦਾਂ ਜ਼ਿੰਦਗੀ ਲੰਘਾਏਗੀ?
ਵੇ ਵੇ ਵੀਰ ਮੇਰਿਆ, ਅਸੀਂ ਕੁੜੀ ਵਸਾਉਣੀ ਆ। ਜੇ ਤੁਸੀਂ ਕਿਸੇ ਤਰੀਕੇ ਦੇ ਨਾਲ ਆਈ ਜੇ ਨਾ, ਮੇਰੀ ਗੱਲ ਸੁਣੋ, ਇੱਥੇ ਸਟਾਂਪ ਪੇਪਰ ਲਿਆਓ ਤੇ ਉੱਤੇ ਸਾਈਨ ਕਰੋ ਵੀ ਨਾ ਸਾਡੀ ਕੁੜੀ ਦੇ ਨਾਲ ਕੋਈ ਇਦਾਂ ਦਾ ਕੰਮ ਕਰੋਗੇ ਗਾਂਹ ਤੋਂ।
ਹੂੰ। ਭਾਜੀ, ਮੈਂ ਸਾਈਨ ਕਰਨ ਨੂੰ ਤਿਆਰ ਹਾਂ, ਸਾਈਨ ਫਿਰ ਤੁਹਾਡੀ ਕੁੜੀ ਵੀ ਕਰੇਗੀ।
ਠੀਕ ਆ। ਸਾਡੀ ਕੁੜੀ
ਤੇ
ਨਾਲੇ ਨਾ
ਕੋਈ ਐਬ ਨਹੀਂ ਆ।
ਬਾਹਰੋਂ ਬੂਹੇ 'ਚ ਪੈਰ ਨਹੀਂ ਪੁੱਟੇਗੀ।
ਬਸ।
ਅੱਗੇ ਕਿਹੜਾ ਪੁੱਟਦੀ ਆ, ਉਹ ਲੜ ਲੁੜ ਕੇ ਹੀ ਆਈ ਹੁਣ
ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਗਈ।
ਮਾਸੀ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਧੀ ਬਣਾ ਕੇ ਰੱਖੋਗੇ ਨਾ ਉਹਨੂੰ, ਉਹ ਕਦੀ ਬੂਹੇ
ਤੇ ਫਿਰ ਇਹੋ ਜਿਹਾ ਪਤਾ ਥੋੜੀ ਲੱਗਦਾ ਹੁੰਦਾ।
ਧੀ ਬਣਾਨੀ ਮੈਂ ਬਣਾਉਂਗੀ ਧੀ, ਧੀ ਬਣਾਈ ਆ ਤੇ ਖੱਟੀ।
'ਚੋਂ ਪੈਰ ਨਹੀਂ ਪੁੱਟੇਗੀ। ਤੇ ਭਾਜੀ ਦਾ ਕੋਈ ਮਤਲਬ ਨਹੀਂ ਬਣਦਾ ਹੱਥ ਚੁੱਕਣ ਦਾ ਉਹਦੇ ਤੇ।
ਉਹ ਸਾਰਾ ਘਰ ਛੱਡ ਕੇ ਗਈ ਆ, ਤੁਹਾਡੇ ਆਸਰੇ ਗਈ ਆ,
ਨਹੀਂ ਚੁੱਕਦਾ, ਨਹੀਂ ਚੁੱਕਦਾ।
ਜੇ ਉਹ ਧੀ ਬਣਾ ਕੇ ਰੱਖਣਗੇ ਤਾਂ ਉਹਨਾਂ ਦਾ ਵੀ ਫਰਜ਼ ਹੈ ਕਿ ਉਹਨਾਂ ਨੂੰ ਮਾਂ ਸਮਝੇ।
ਉਹਨੇ ਜਾਣਾ ਵੀ ਕਿੱਥੇ ਆ?
ਹਾਂਜੀ।
ਨਾਲੇ ਮਾਸੀ ਜੀ, ਤੁਸੀਂ ਇੰਨੇ ਦਿਨਾਂ ਬਾਅਦ ਕਹਿੰਦੇ ਹੋ।
ਵੇਖੋ, ਮੈਂ ਕੰਮ ਸਾਰਾ ਕਰਦੀ ਆ, ਚੌਂਕੇ ਚੁੱਲ੍ਹੇ ਦਾ, ਕੱਪੜਾ ਲੀੜਾ ਧੋਵਾਂ, ਸਾਰਾ ਕੁਝ ਕਰਾਂ, ਸਾਰਾ ਕੁਝ।
ਕਦੀ ਮੰਮੀ ਨੇ ਇਹ ਨਹੀਂ ਕਿਹਾ ਕਿ ਪੁੱਤਰ ਤੂੰ ਬਾਹਰੋਂ ਆਈ ਹੈ ਤੇ ਤੂੰ ਆ ਕੇ ਮੈਨੂੰ ਰੋਟੀ ਬਣਾ ਕੇ ਦੇ ਜਾਂ ਮੈਨੂੰ ਇਹ ਕੰਮ ਕਰਕੇ ਦੇ। ਆਪ ਹੀ ਕਹਿੰਦੇ ਚੱਲ ਕੋਈ ਨਹੀਂ ਪੁੱਤ, ਥੱਕੀ ਆਈ ਹੈ।
ਚਲੋ ਭਾਜੀ, ਘਰ ਸਾਂਭਣਾ ਉਹਦਾ ਫਰਜ਼ ਆ।
ਹਾਂ।
ਜੇ ਇਹਨਾਂ ਚੀਜ਼ਾਂ 'ਚੋਂ ਗਲਤ ਆ ਨਾ ਤੇ ਤੁਸੀਂ ਕਹਿ ਸਕਦੇ ਹੋ। ਮੰਮੀ ਜੀ ਬੈਠੇ ਨੇ, ਭਾਜੀ ਹੁਣੀ ਬੈਠੇ ਨੇ, ਤੁਸੀਂ ਉਹਨਾਂ ਨੂੰ ਕਹੋ ਜੇ ਰਾਧਾ ਦੀ ਕੋਈ ਗਲਤੀ ਆ ਤੇ।
ਪਰ ਮੈਂ ਤੇ ਮੈਂ ਇਸ ਤਰ੍ਹਾਂ ਗਲਤੀਆਂ ਲੈ ਕੇ ਇੱਥੇ ਤੇ ਨਹੀਂ ਨਾ ਆਉਂਦਾ,
ਪਰ ਮਾਸੀ ਜੀ, ਤੁਸੀਂ ਇੰਨੇ ਦਿਨਾਂ ਬਾਅਦ ਕਹਿੰਦੇ ਵੀ ਸਾਡੇ ਘਰ ਤੋਂ
ਮੈਂ ਇੱਥੇ ਗਲਤੀ ਲੈ ਕੇ ਇੱਥੇ ਨਹੀਂ ਆ ਜਾਂਦਾ।
ਭਾਜੀ, ਇਹ ਛੋਟੀਆਂ ਮੋਟੀਆਂ ਗਲਤੀਆਂ ਵਾ, ਜਿਹੜੀ ਤੁਹਾਂ ਗਲਤੀ ਕੀਤੀ ਉਹ ਬਹੁਤ
ਬਾਹਰ ਚਲ ਗਈ ਧੀ, ਫੋਨ ਤੇ ਕੋਈ ਵੀ ਨਹੀਂ ਕੀਤਾ।
ਜਿਹੜੀ ਉਹ ਗਲਤੀ ਕਰਨ ਉਹ ਛੋਟੀਆਂ
ਵੱਡੀ ਆ।
ਚੁੱਕਦੇ ਨਹੀਂ ਐ, ਇਹ ਫੋਨ ਨਹੀਂ ਚੁੱਕਦੇ।
ਮੋਟੀਆਂ, ਜਿਹੜੀਆਂ ਮੈਂ ਕਰਾਂ ਵੱਡੀ।
ਉਹ ਹੈਗੀ ਵੱਡੀ।
ਨਹੀਂ ਬਾਕੀ।
ਦੇਖੋ ਮਾਸ ਮਾਸੀ ਜੀ, ਮੇਰੀ ਗੱਲ ਸੁਣੋ, ਤੁਹਾਡੀਆਂ ਆਪਾਂ ਗੱਲਾਂ ਸਾਰੀਆਂ ਸੁਣੀਆਂ ਵਾ, ਮੰਨਦੇ ਫੈਸਲਾ ਲਿਆ ਇਹਨਾਂ ਨੇ ਸਹੀ, ਪਰ ਇਹਦੇ ਵਿੱਚ ਰਾਧਾ ਦਾ ਹੀ ਫੈਸਲਾ ਸਾਨੂੰ ਲੈਣਾ ਪੈਣਾ।
ਹਾਂਜੀ। ਹਮ।
ਜਿਸ ਤਰ੍ਹਾਂ ਸਾਨੂੰ ਰਾਧਾ ਕਹੇਗੀ, ਆਪਾਂ ਉਸ ਤਰ੍ਹਾਂ ਹੀ ਚੱਲਣਾ ਜੀ।
ਜੇ ਉਹ ਕ- ਚਾਹੇਗੀ ਫੇਰ ਚ ਤੁਰੇਗੀ ਤੁਹਾਡੇ ਨਾਲ। ਦੱਸ ਰਾਧਾ, ਤੂੰ ਜਾਣਾ ਚਾਹੁੰਦੀ ਹੈ?
ਵੇਖੋ, ਇਹਨਾਂ ਆਪਣੀ ਮਰਜ਼ੀ ਨਾਲ ਲਵ ਮੈਰਿਜ ਕਰਾਈ ਆ।
ਹਾਂਜੀ ਮਾਸੀ ਜੀ, ਉਹਨੇ ਲਵ ਮੈਰਿਜ ਕਰਾਈ ਆ, ਪਰ ਸਾਨੂੰ ਫੈਸਲਾ ਇਹਦਾ ਲੈਣਾ ਪੈਣਾ ਵਾ ਤੇ ਕ- ਸਾਨੂੰ ਕੁਝ ਸਮਾਂ ਦਿਓ ਸੋਚਣ ਦਾ।
ਹਾਂਜੀ। ਹਾਂਜੀ। ਨਹੀਂ, ਮੈਂ ਤੇ
ਨਹੀਂ, ਪੁੱਛੋ ਨਾ। ਇੱਕ ਮਿੰਟ ਰਾਧਾ, ਤੂੰ ਦੱਸ ਆਪਣਾ ਫੈਸਲਾ।
ਵੀਰੇ, ਮੈਂ ਨਹੀਂ ਜਾਣਾ ਇਹਨਾਂ ਨਾਲ ਹੁਣ।
ਨਹੀਂ ਪੁੱਤ, ਮੈਂ ਤੈਨੂੰ ਲੈ ਕੇ ਜਾਣਾ ਅੱਜ, ਜੋ ਮਰਜ਼ੀ ਹੋਵੇ।
ਦੇਖ ਰਾਧਾ, ਮੈਂ ਤੈਨੂੰ ਇੰਨੇ ਫੋਨ ਕੀਤੇ, ਤੂੰ ਚੁੱਕਿਆ ਨਹੀਂ।
ਮੈਂ ਤੈਨੂੰ ਛੱਡ ਕੇ ਨਹੀਂ ਜਾਣਾ।
ਤੇਰੇ ਭਰਾ ਕਹਿੰਦੇ ਫੋਨ ਸਾਡੇ ਕੋਲ ਸੀ, ਤੂੰ ਫੋਨ ਨਹੀਂ ਕੀਤਾ। ਪਰ ਤੈਨੂੰ ਵੀ ਪਤਾ ਮੈਂ ਫੋਨ ਕੀਤਾ ਕਿ ਨਹੀਂ ਕੀਤਾ। ਮੈਂ ਆਸ ਇਸੇ ਕਰਕੇ ਆਪ ਤੈਨੂੰ ਅੱਜ ਲੈਣ ਆਇਆ ਕਿ ਚੱਲ ਅੱਜ ਮੈਂ ਤੇ ਮੰਮੀ ਸਵੇਰੇ, ਮੰਮੀ ਵੀ ਮੈਂ ਇਹੋ ਕਿਹਾ ਕਿ ਮੰਮੀ ਅੱਜ ਆਪਾਂ ਜਾ ਕੇ ਤੈਨੂੰ ਲੈ ਕੇ ਆਈਏ, ਤੇਰੇ ਬਿਨਾਂ ਘਰ ਦੀ ਗਤੀ ਨਹੀਂ ਹੈਗੀ, ਘਰ ਸੁੰਨਾ।
ਜੇ ਤੁਹਾਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਮੇਰੇ ਬਿਨਾਂ ਘਰ ਦੀ ਗਤੀ ਨਹੀਂ ਹੈਗੀ, ਤੇ ਤੁਸੀਂ ਮੇਰੇ ਤੇ ਹੱਥ ਨਹੀਂ ਸੀ ਚੁੱਕਣਾ।
ਦੇਖ ਰਾਧਾ, ਮੈਂ ਤੇ ਇੱਕ ਗੱਲ ਜਾਣਦਾ, ਮੈਂ ਤੇਰੇ ਨਾਲ ਵਿਆਹ ਕਰਾਇਆ ਤੇ ਇਹਨਾਂ ਨੂੰ ਮੈਂ ਰਹਿਣਾ ਹੀ ਰਹਿਣਾ, ਤੇ ਜਿੰਨੇ ਚਿਰ ਤੁਸੀਂ ਆਪਸ 'ਚ ਦੋਵੇਂ ਠੀਕ ਨਹੀਂ ਰਹੋਗੇ ਉਨੇ ਚਿਰ ਮੈਂ ਕੀ ਕਰਾਂਗਾ ਮੈਨੂੰ ਦੱਸੋ। ਤੁਹਾਡੀ ਆਪਸ ਦੀ ਲੜਾਈ ਦੇ ਵਿੱਚ ਮੈਂ ਖਾਮਖਾ ਟੈਨਸ਼ਨ 'ਚ ਚਲਾ ਜਾਂਦਾ, ਮੁੜ ਕੇ ਫਿਰ ਮੈਂ ਉਹ ਮੇਰੇ ਕੋਲ ਗਲਤੀਆਂ ਹੁੰਦੀਆਂ, ਫਿਰ ਤੂੰ ਕਹਿੰਦੀ ਹੈ ਕਿ ਕੰਮ ਗੜਬੜ ਹੋ ਗਿਆ।
ਮੰਮੀ ਨਾਲ ਤੇ ਮੇਰੀ ਕੋਈ ਗੱਲ ਹੀ ਨਹੀਂ ਹੈ, ਲੜਾਈ ਤੇ ਮੇਰੀ ਤੁਹਾਡੇ ਨਾਲ ਹੋਈ ਸੀ।
ਤੂੰ ਇੱਕ ਚੀਜ਼ ਦਾ ਜਵਾਬ ਦੇ, ਤੂੰ ਜਿੰਨੀ ਵਾਰੀ ਵੀ ਘਰ ਰਹੀ ਹੈ, ਤੂੰ ਕਦੀ ਮੰਮੀ ਨੂੰ ਰੋਟੀ ਪੁੱਛੀ?
ਤੂੰ ਕਦੀ ਮੰਮੀ ਨੂੰ ਪੁੱਛਿਆ ਕਿ ਤੂੰ ਮੰਮੀ ਅੱਜ ਤੁਸੀਂ ਆਪਣਾ ਰਹਿਣ ਦੋ, ਅੱਜ ਮੈਂ ਕੰਮ ਕਰ ਦਿੰਦੀ ਹਾਂ? ਤੂੰ ਕਦੀ ਮੰਮੀ ਨੂੰ ਪੁੱਛਿਆ ਕਿ ਨਹੀਂ, ਅੱਜ ਤੁਸੀਂ ਥੱਕੇ ਹੋ ਮੰਮੀ, ਅੱਜ ਮੈਂ ਤੁਸੀਂ ਤੁਸੀਂ ਬਾਹਰ ਤੇ ਗੁਰਦੁਆਰੇ ਮੱਥਾ ਟੇਕ ਆਓ, ਮੈਂ ਘਰ ਦਾ ਕੰਮ ਸੰਭਾਲਦੀ ਹਾਂ? ਤੂੰ ਅੱਜ ਤੱਕ ਮੈਨੂੰ ਇੱਕ ਚੀਜ਼ ਦਾ ਜਵਾਬ ਦੇ। ਅੱਜ ਤੇਰੇ ਭਰਾ ਮੈਨੂੰ ਬੋਲਦੇ ਪਏ ਨੇ ਤੇਰੀ ਤੇਰੀਆਂ ਗੱਲਾਂ ਸੁਣ ਕੇ, ਪਰ ਤੂੰ ਅੱਜ ਤੱਕ ਮੈਨੂੰ ਕਦੀ ਇਹ ਗੱਲ ਕਹੀ ਹੈ ਕਿ ਅੱਜ ਮੰਮੀ ਨੇ ਮੈਂ ਬਣਾ ਕੇ ਖਵਾਇਆ, ਅੱਜ ਮੰਮੀ ਨਾਲ ਮੈਂ ਬਾਜ਼ਾਰ ਗਈ? ਮੈਂ ਤੁਹਾਡੇ ਦੋਵਾਂ ਨੂੰ ਇਹ ਗੱਲ ਸੁਣੋ ਤਰਸ ਗਿਆ ਵਾਂ। ਤੇ ਤੁਸੀਂ ਦੋਵਾਂ ਆਪਸ ਵਿੱਚ ਕਦੀ ਠੀਕ ਹੋਵੋ। ਸਵੇਰੇ ਉੱਠੇ ਤਾਂ ਤੁਹਾਡਾ ਕਲੇਸ਼, ਸ਼ਾਮੀ ਉੱਠੋ ਤਾਂ ਤੁਹਾਡਾ ਕਲੇਸ਼, ਕੰਮ ਤੇ ਜਾਓ ਤਾਂ ਤੁਹਾਡਾ ਕਲੇਸ਼, ਵਾਪਸ ਆ ਕੇ ਉਹ ਮੈਨੂੰ ਫੋਨ ਤੇ ਰੋਂਦੀ ਹੈ ਤੇ ਤੂੰ ਮੈਨੂੰ ਵੈਸੇ ਮੈਨੂੰ ਕਹਿੰਦੀ ਰਹੀ ਤੇਰੀ ਮਾਂ ਮੈਨੂੰ ਬੋਲੀ, ਤੇਰੀ ਮਾਂ ਮੈਨੂੰ ਬੋਲੀ।
ਕੀ ਗੱਲ ਹੈ?
ਮੰਮੀ ਜੀ, ਰਾਧਾ ਦੀਆਂ ਜੋ ਗਲਤੀਆਂ ਵਾ ਤੁਸੀਂ ਉਹਨੂੰ ਵੀ ਸਮਝਾਓ। ਇਹ ਥੋੜੀ ਆ ਕਿ ਹਰ ਗੱਲ 'ਚ ਭਾਜੀ ਗਲਤ ਆ।
ਇੱਕ ਮਿੰਟ ਭਾਬੀ, ਕਿਉਂ ਨਹੀਂ ਮੈਂ ਮੰਮੀ ਨੂੰ ਪੁੱਛਦੀ ਸੀ? ਮੈਂ ਮੰਮੀ ਨਾਲ ਭਾਬੀ ਪਿਆਰ ਨਾਲ ਰਹਿੰਦੀ ਸੀ, ਸਾਰਾ ਕੁਝ ਸਾਡੇ ਦੋਵਾਂ 'ਚ ਸਹੀ ਸੀ। ਜਦੋਂ ਆ ਨਸ਼ੇ ਕਰਕੇ ਆਉਣ ਲੱਗੇ, ਸ਼ਰਾਬ ਪੀ ਕੇ ਆਉਣ ਲੱਗੇ, ਮੈਨੂੰ ਬੋਲਦੇ ਰਹੇ ਨਾ, ਤੇ ਮੇਰਾ ਮਨ ਖੱਟਾ ਹੋ ਗਿਆ ਉਹਨਾਂ ਕੋਲੋਂ।
ਇੱਕ ਮਿੰਟ, ਮੈਂ ਸ਼ਰਾਬ ਪੀ ਕੇ ਤੈਨੂੰ ਹੀ ਬੋਲਦਾ, ਮੈਂ ਮਾਂ ਨੂੰ ਕਿਉਂ ਨਹੀਂ ਬੋਲਦਾ?
ਤੈਨੂੰ ਉਦੋਂ ਹੋਸ਼ ਹੀ ਨਹੀਂ ਹੁੰਦੀ ਹੋਣੀ ਵੀ ਮੈਂ ਕਿਹਨੂੰ ਬੋਲਣ ਡਿਆ।
ਮੰਮੀ ਜੀ, ਇੱਕ ਮਿੰਟ, ਮੈਂ ਉਹਨਾਂ ਨਾਲ ਗੱਲ ਕਰਦਾ।
ਤੇ ਅਸੀਂ ਵਿੱਚ ਹੀ ਬੋਲਣਾ ਭਰਾ।
ਆਂਦਾ ਦੇਖ, ਮੈਂ ਤੇਰੇ ਮੂੰਹ ਹਾਲੇ ਇੱਕ ਵਾਰੀ ਵੀ ਨਹੀਂ ਸੁਣਿਆ ਕਿ ਮੈਨੂੰ ਦਿਨ ਚਾਹੀਦੇ ਆ, ਇੰਨੇ ਦਿਨ ਜਾਂ ਪੰਜ ਦਿਨ ਜਾਂ ਦਸ ਦਿਨ ਚਾਹੀਦੇ। ਤੇਰੇ ਘਰ ਦੇ ਤੇਰੇ ਤੇ ਪ੍ਰੈਸ਼ਰ ਪਾਉਂਦੇ ਪਏ ਆ ਕਿ ਤੈਨੂੰ ਇਹ ਤੂੰ ਦਸ ਦਿਨ ਜਾਂ ਪੰਜ ਦਿਨ ਲੈ, ਬਟ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਵਾਂ। ਮੈਂ ਤੂੰ ਅਸੀਂ ਤੈਨੂੰ ਲੈਣ ਆਏ ਆ, ਮੰਮੀ ਤੈਨੂੰ ਲੈਣ ਆਏ ਆ, ਮੈਂ ਤੈਨੂੰ ਚੇਚਾ ਲੈਣ ਆਇਆ ਵਾਂ, ਤੇ ਇਸ ਕਰਕੇ ਅਬ ਮੈਂ ਤਾਂ ਤੈਨੂੰ ਇਹੋ ਕਹਾਂਗਾ, ਤੂੰ ਮੇਰੇ ਨਾਲ ਚੱਲ।
ਚੱਲ ਪੁੱਤਰ, ਆਪਣਾ ਘਰ ਹੀ ਕੰਮ ਆਉਂਦਾ ਵਾ, ਕਿੰਨਾ ਕੁ ਚਿਰ ਪਰਾਹੁਣੇ ਘਰ।
ਵੇਖੋ ਵੇਖੋ ਭਾਜੀ, ਮੇਰੀ ਗੱਲ ਸੁਣੋ। ਪਹਿਲਾਂ ਉਹ ਗਈ ਸੀ ਆਪਣੇ ਡਿਸੀਜਨ ਨਾਲ, ਪਰ ਉਹਨੂੰ ਸਮਝ ਲੱਗੀ ਆ, ਉਹ ਜਾਊਗੀ ਹੁਣ ਸਾਡੇ ਡਿਸੀਜਨ ਨਾਲ। ਪੰਜ ਦਿਨ ਤੇ ਅਸੀਂ ਲਵਾਂਗੇ।
ਭਾਜੀ, ਤੁਸੀਂ ਉਹਨਾਂ ਨੂੰ ਤੇ ਬੋਲਣ ਦਿਓ, ਤੁਸੀਂ ਆਪ ਜਾਂ- ਤੁਸੀਂ ਉਹਨਾਂ ਨੂੰ ਤੇ ਬੋਲਣ ਦਿਓ।
ਅਸੀਂ ਆਪ ਬੋਲਣ ਦੇ ਆ ਨਾ।
ਚਲ ਬੋਲ।
ਉਹ ਤਾਂ ਹੁਣ ਇਸ ਵਕਤ ਸਾਡੇ ਕੋਲ ਆ, ਆਦਾ ਫਰਜ਼ ਹੈ ਬੋਲਣ ਦਾ, ਉਹ ਬਾਅਦ ਚ ਬੋਲੇਗੀ ਸਾਡੇ ਕਹਿਣ ਦੇ ਬਾਅਦ।
ਚਲ ਮੰਮੀ, ਉਹਦੇ ਮੂੰਹੋਂ ਸੁਣ ਲਓ ਇੱਕ ਵਾਰੀ।
ਹਾਂ ਪੁੱਤ, ਬੋਲ ਫਿਰ ਤੂੰ ਬੋਲਦੀ ਕਿਉਂ ਨੀ ਬੋਲਦੇ?
ਬੋਲ ਤੂੰ ਬੋਲ।
ਮੰਮੀ, ਵੀਰਾ ਜਿੱਦਾਂ ਕਹਿੰਦੇ ਨਾ, ਸਹੀ ਕਹਿੰਦੇ ਆ।
ਠੀਕ ਹੈ ਭਾਜੀ, ਸੁਣ ਲਿਆ। ਪੰਜ ਦਿਨ ਦਾ ਸਾਡਾ ਫੈਸਲਾ ਜੀ, ਪੰਜ ਦਿਨ ਬਾਅਦ ਤੁਹਾਨੂੰ
ਚਲੋ
ਆਪਾਂ ਪੰਜ ਦਿਨ ਬਾਅਦ ਫੇਰ ਆ ਜਾਣਾ ਜੇ।
ਦੱਸਾਂਗੇ।
ਮੈਂ ਮੈਂ ਮੰਮੀ ਲੈ ਕੇ ਫੇਰ ਆ ਜਾਣਾ ਪੰਜ ਦਿਨ ਬਾਅਦ, ਪਰ ਤੈਨੂੰ ਲੈ ਕੇ ਜਾਣਾ ਇੱਥੋਂ।
ਜੇ ਮੈਨੂੰ ਲੈ ਕੇ ਜਾਣਾ ਨਾ, ਤੇ ਪਹਿਲਾਂ ਵਾਂਗੂ ਮੇਰੇ ਨਾਲ ਕੁਛ ਇਦਾਂ ਦਾ ਗਲਤ ਨਹੀਂ ਕਰਨਾ। ਆ ਮੈਂ ਸਾਰਿਆਂ ਵਿੱਚ ਗੱਲ ਕਰਨੀ ਆ।
ਨਾ ਮੈਂ ਪਹਿਲਾਂ ਤੇਰੇ ਨਾਲ ਗਲਤ ਕੀਤਾ ਸੀ, ਨਾ ਮੈਂ ਤੇਰੇ ਨਾਲ ਹੁਣ ਕੁਝ ਗਲਤ ਕਰਾਂਗਾ ਤੇ ਨਾ ਆਉਣ ਵਾਲੇ ਟਾਈਮ 'ਚ ਗਲਤ ਮੈਂ ਹੋਣ ਦੇਵਾਂਗਾ।
ਚਲੋ ਭੈਣ ਜੀ, ਮੌਕਾ ਇੱਕ ਦਿਓ ਸਾਨੂੰ ਹੁਣ।
ਕੋਈ ਗੱਲ ਨਹੀਂ, ਤੁਹਾਨੂੰ ਪੰਜ ਦਿਨ ਦਾ ਟਾਈਮ ਦਿੱਤਾ ਨਾ ਭੈਣ ਜੀ, ਫੇਰ ਤੁਸੀਂ ਆਇਓ, ਬੱਚੇ ਨੂੰ ਵੀ ਸਮਝਾਇਓ, ਇਹਨੂੰ ਆਪਾਂ ਸਮਝਾ ਲਾਂਗੇ।
ਅੱਛਾ। ਠੀਕ ਆ, ਠੀਕ ਆ।
ਤੇ ਫੇਰ ਆਪਾਂ ਉੱਥੇ ਹੀ ਤੋਰਨਾ, ਕਿੱਥੇ ਤੋਰਨਾ, ਮਗਰ ਬੱਚਾ ਪੂਰਾ ਇੱਕਦਮ ਸੁਧਰਨਾ ਚਾਹੀਦਾ ਜੀ।
ਹਾਂਜੀ, ਨਹੀਂ ਭੈਣ ਜੀ, ਹੁਣ ਗਾੜੀਆਂ ਗਲਤੀ ਕੋਈ ਨਹੀਂ ਕਰਦਾ।
ਹੁਣ ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ। ਹਾਂਜੀ, ਚਲੋ ਕੋਈ ਗੱਲ ਨਹੀਂ।
ਹਾਂ, ਚਲੋ ਠੀਕ ਆ, ਕੋਈ ਨਹੀਂ ਗਾ।
ਚੰਗਾ ਜੀ, ਚੰਗਾ ਜੀ।
ਹੈਂ, ਅਸੀਂ ਪੰਜਾਂ ਦਿਨਾਂ ਨੂੰ ਆ ਜਾਂਗੇ ਫਿਰ, ਠੀਕ ਹੈ।
ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਕੋਈ ਨਹੀਂ ਮਾਸੀ ਜੀ, ਨਹੁੰ ਤੁਹਾਡੀ ਆ ਤੇ ਤੁਹਾਡੀ ਰਹਿਣੀ ਆ। ਆ ਥੋੜੇ ਦਿਨ ਦਓ, ਅਸੀਂ ਉਹ ਜੋ ਉਹਦੀਆਂ ਗਲਤੀਆਂ ਹੈ ਨਾ, ਅਸੀਂ ਉਹਨੂੰ ਵੀ ਸਮਝਾਉਂਦੇ ਆ, ਤੇ ਬਾਕੀ ਤੁਸੀਂ ਵੀ ਭਾਜੀ ਨੂੰ ਥੋੜਾ ਜਿਹਾ ਸਮਝਾਓ ਕਿ ਜੋ ਮਰਜ਼ੀ ਹੋ ਜਾਏ, ਹੱਥ ਚੁੱਕਣ ਦਾ ਮਤਲਬ ਨਹੀਂ ਹੁੰਦਾ ਜਨਾਨੀ ਤੇ।
ਹਾਂਜੀ। ਹੂੰ। ਨਹੀਂ, ਕੋਈ ਗੱਲ ਨਹੀਂ, ਸਮਝਾਵਾਂਗੇ। ਹਾਂ, ਕੋਈ ਗੱਲ ਨਹੀਂ।